ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ, ਸਾਡੇ ਤੀਆਂ ਦਾ ਪਹਿਲਾ ਦਿਨ ਸੀ ਤਾਂ ਉੱਥੇ ਝੂਲੇ ਵੀ ਲੱਗੇ ਹੋਏ ਸੀ। ਬੱਚੇ ਬਹੁਤ ਪਿਆਰੇ ਪਿਆਰੇ ਝੂਲੇ ਝੂਲ ਰਹੇ ਸੀ। ਤੇ ਆਪਾਂ ਦੇਖਦੇ ਹਾਂ, ਇੱਥੇ ਪਕੌੜਿਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਸੀ। ਵੀਰਾ ਕਹਿੰਦਾ ਸਾਡੇ ਵੀ ਵੀਡੀਓ ਬਣਾ ਦੇ, ਹੈ ਨਾ। ਅੱਗੇ ਦੇਖਿਆ ਗੁੱਡੀਆਂ ਦੀਆਂ ਰੇਹੜੀਆਂ, ਚੱਪਲਾਂ ਦੀਆਂ ਰੇਹੜੀਆਂ ਬਹੁਤ ਸਾਰੀਆਂ ਲੱਗੀਆਂ ਹੋਈਆਂ ਸੀ। ਤੇ ਸਾਡੇ ਬਾਊਂਸਰ ਵੀਰ ਵੀ ਸਾਡਾ ਸਾਥ ਦੇ ਰਹੇ ਸੀਗੇ। ਕਿਸੇ ਮੁੰਡੇ ਦੀ ਐਂਟਰੀ ਨਹੀਂ ਸੀ, ਸਾਰੀ ਬੰਦ ਸੀਗੀ। ਸਾਰੀਆਂ ਕੁੜੀਆਂ ਕੁੜੀਆਂ ਦੀ ਐਂਟਰੀ ਸੀ। ਵੈਸੇ ਪੰਜਾਬ ਪੁਲਿਸ ਨੇ ਵੀ ਬਹੁਤ ਬਹੁਤ ਇੰਜੋਏ ਕਰ ਰਹੀਆਂ ਸੀਗੀਆਂ। ਦੇਖੋ, ਇੱਧਰ ਵੀ ਪਕੌੜਿਆਂ ਦੀ ਰੇਹੜੀ ਲੱਗੀ ਆ, ਬੁੜੀਆਂ ਸਾਡੀਆਂ ਬੈਠੀਆਂ ਸੀਗੀਆਂ। ਅੱਗੇ ਜਾ ਕੇ ਦੇਖਿਆ, ਕੁੜੀਆਂ ਬਹੁਤ ਜ਼ਿਆਦਾ ਇੰਜੋਏ ਕਰ ਰਹੀਆਂ ਸੀ। ਅੱਜ ਰੱਬ ਨੇ ਵੈਸੇ ਮੀਂਹ ਵੀ ਪਾਇਆ ਸੀ, ਪਰ ਜਦੋਂ ਨੂੰ ਨੱਚਣਾ ਸੀਗਾ, ਮੀਂਹ ਬੰਦ ਕਰ ਦਿੱਤਾ। ਬਹੁਤ ਸਾਰੀਆਂ ਭੈਣਾਂ ਤੀਆਂ ਇੰਜੋਏ ਕਰ ਰਹੀਆਂ ਸਨ। ਦੇਖੋ ਤੁਸੀਂ, ਨੱਚ ਰਹੀਆਂ ਸੀ। ਲਾਈਵ ਪ੍ਰੋਗਰਾਮ ਹਰਪ੍ਰੀਤ ਛੰਨਾ ਦੇ ਚੈਨਲ 'ਤੇ ਆਵੇਗਾ, ਤੁਸੀਂ ਦੇਖ ਸਕਦੇ ਹੋ। ਜੇਕੇ ਸਾਊਂਡ ਵਾਲਿਆਂ ਵੱਲੋਂ ਬਹੁਤ ਸੋਹਣੇ ਸੋਹਣੇ ਸੌਂਗ ਲਾ ਕੇ ਭੈਣਾਂ ਨੂੰ ਨਚਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਭੈਣਾਂ ਕਿੰਨੀਆਂ ਖੁਸ਼ ਨੇ। ਸਾਰੀਆਂ ਭੈਣਾਂ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.